ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਬਹੁਤ ਸਾਰੇ ਕਿਸਾਨ ਵੀਰ ਜਿਹੜਾ ਕਣਕ ਨੂੰ ਪਹਿਲਾ ਪਾਣੀ ਲਾਉਂਦੇ ਆ, ਉਹ ਜਿਹੜਾ ਬਿਲਕੁਲ ਸਹੀ ਸਮੇਂ ਤੇ ਨਹੀਂ ਲਾਉਂਦੇ, ਜਿਹਦੇ ਕਾਰਨ ਜਿਹੜਾ ਕਣਕ ਦਾ ਝਾੜ ਚੰਗਾ ਤਾਂ ਆ ਜਾਂਦਾ, ਪਰ ਰਿਕਾਰਡ ਝਾੜ ਜਦੋਂ ਉਹਨਾਂ ਨੂੰ ਨਹੀਂ ਦੇਖਣ ਨੂੰ ਮਿਲਦਾ। ਸੋ ਚਾਹੇ ਕਿਸਾਨ ਭਰਾ ਤੁਸੀਂ Dbw 300 ਦੀ 327 ਦੀ ਬਿਜਾਈ ਕਰ ਰਹੇ ਜੇ, ਚਾਹੇ pbw 826 ਦੀ, ਤਾਂ ਦੋਨੋਂ ਹੀ ਕਿਸਮਾਂ ਜਿਹੜੀਆਂ ਬਹੁਤ ਚੰਗਾ ਤੇ ਰਿਕਾਰਡ ਝਾੜ ਦੇਣ ਵਾਲੀਆਂ। ਪਰ ਕਿਤੇ ਨਾ ਕਿਤੇ ਆਪਣੇ ਕਿਸਾਨ ਭਰਾ ਜਿਹੜੀ ਪਹਿਲੇ ਪਾਣੀ ਤੇ ਗਲਤੀ ਕਰ ਲੈਂਦੇ, ਜਿਹਦੇ ਕਾਰਨ ਜਿਹੜਾ ਝਾੜ ਉਹਨਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲਣਾ, ਉਹ ਜਿਹੜਾ ਝਾੜ ਆ ਉਹ ਚੰਗਾ ਦੇਖਣ ਨੂੰ ਨਹੀਂ ਮਿਲਦਾ। ਸੋ ਉਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਓ, ਜਦੋਂ ਵੀ ਆਪਾਂ ਕਣਕ ਨੂੰ ਪਹਿਲਾ ਪਾਣੀ ਲਾਉਣਾ, ਤਾਂ ਪਿਛਲੇ ਸਾਲਾਂ 'ਚ ਆਪਾਂ ਦੇਖਦੇ ਵੀ ਕਿਸਾਨ ਵੀਰ ਕੋਈ 22 ਤੋਂ 23 ਦਿਨ ਤੇ ਲਾ ਦਿੰਦਾ, ਕੋਈ 24 ਤੋਂ 25, ਕੋਈ 28 ਤੋਂ 30 ਦਿਨਾਂ ਦੇ ਵਿਚਕਾਰ ਪਾਣੀ ਲਾਉਂਦਾ। ਸੋ ਆਪੋ ਆਪਣਾ ਜਿਹੜਾ ਕਿਸਾਨ ਵੀਰ ਨੇ ਤਜਰਬਾ ਇੱਕ ਰੱਖਿਆ ਹੁੰਦਾ। ਅਸਲ ਦੇ ਵਿੱਚ ਕਈ ਵਾਰ ਆਪਣੇ ਕਿਸਾਨ ਭਰਾ ਇਹ ਤਜਰਬੇ ਆਪਣੇ ਗਲਤ ਸਾਬਤ ਹੋ ਜਾਂਦੇ। ਉਹ ਕਿੱਥੇ ਹੁੰਦੇ ਆ? ਆਪਾਂ ਦਿਨਾਂ ਦਾ ਹਿਸਾਬ ਲਾ ਲੈਂਦੇ ਵੀ ਆਪਣੀ ਕਣਕ ਇੰਨੇ ਦਿਨ ਦੀ ਹੋ ਗਈ ਤੇ ਆਪਾਂ ਨੂੰ ਪਾਣੀ ਲਾ ਦੇਣਾ ਚਾਹੀਦਾ। ਅਸਲ ਦੇ ਵਿੱਚ ਕਿਸਾਨ ਭਰਾਓ, ਦਿਨਾਂ ਦੇ ਨਾਲ ਨਾਲ ਆਪਾਂ ਨੂੰ ਜਿਹੜਾ ਖੇਤ ਦੀ ਕੰਡੀਸ਼ਨ ਵੀ ਦੇਖਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਪਿਛਲੇ ਸਾਲਾਂ 'ਚ ਦੇਖਣ ਮਤਲਬ ਬਹੁਤ ਸਾਰੇ ਕਿਸਾਨ ਵੀਰਾਂ ਦੀ ਜਿਹੜੀਆਂ ਕਣਕਾਂ ਉਹ ਜਿਹੜੀਆਂ ਕੋਰ ਤੇ ਪੀਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਉਹਦਾ ਕਾਰਨ ਵੀ ਆਪਣੇ ਖੇਤਾਂ 'ਚ ਤੱਤਾਂ ਦੀ ਘਾਟ ਆ ਜਾਂਦੀ ਆ। ਕਿਹੜੇ ਤੱਤਾਂ ਦੀ ਘਾਟ ਆਉਂਦੀ, ਉੱਤੇ ਵੀ ਆਪਾਂ ਗੱਲਬਾਤ ਕਰਨੀ ਆ। ਉਹਦੇ ਨਾਲ ਨਾਲ ਕਿਸਾਨ ਭਰਾਓ, ਜਿਹੜਾ ਆਪਣੇ ਖੇਤ ਵਿੱਚ ਨਦੀਨ ਕਿੰਨੇ ਕੁ ਆ, ਜੇਕਰ ਨਦੀਨ ਦੀ ਸਮੱਸਿਆ ਜ਼ਿਆਦਾ ਹੈ ਤੇ ਉੱਥੇ ਵੀ ਆਪਾਂ ਨੂੰ ਪਾਣੀ ਦੇ ਦਿਨਾਂ ਦੇ ਵਿੱਚ ਤਬਦੀਲੀ ਕਰਨੀ ਪੈਂਦੀ ਆ। ਜੇਕਰ ਆਪਾਂ ਪਾਣੀ ਉੱਥੇ ਸਹੀ ਸਮੇਂ ਤੇ ਨਹੀਂ ਲਾਉਂਦੇ ਤੇ ਫਿਰ ਆਪਣੇ ਆਉਣ ਵਾਲੇ ਦਿਨਾਂ 'ਚ ਨਦੀਨ ਵੀ ਕੰਟਰੋਲ ਨਹੀਂ ਹੋਣੇ। ਤੇ ਕੁਝ ਕਿਸਾਨ ਵੀਰ ਜਿਹੜਾ ਜ਼ਿਆਦਾਤਰ ਹੁਣ ਆਪਾਂ ਦੇਖਣ ਨੂੰ ਮਿਲਿਆ ਵੀ ਬਿਜਾਈ ਸਮੇਂ ਆਪਾਂ ਵਕੀਰਾ, ਮੋਮੀ ਜੀ ਜਾਂ ਫਿਗੋ ਦਵਾਈਆਂ ਕਰਦੇ ਹਾਂ, ਤਾਂ ਉਹ ਵੀ ਜਿਹੜੀਆਂ ਕੰਪਨੀਆਂ ਕੋਈ ਕਹਿ ਦਿੰਦੀ ਸਾਡੀ ਦਵਾਈ ਕਰਨ ਤੋਂ ਬਾਅਦ 20 ਦਿਨ ਤੇ ਪਾਣੀ ਲਾ ਦਿਓ, ਕੋਈ ਕਹਿ ਦਿੰਦੀ 21 ਦਿਨ ਤੇ ਲਾ ਦਿਓ, ਕੋਈ ਕਹਿ ਦਿੰਦੀ 22 ਦਿਨ ਤੇ ਲਾ ਦਿਓ। ਇਹ ਵੀ ਕਿਸਾਨ ਵੀਰਾਂ ਨੂੰ ਕਾਫੀ ਜਿਹੜਾ ਪਹਿਲਾ ਪਾਣੀ ਲਾਉਣ ਦੇ ਵਿੱਚ ਦਿੱਕਤ ਤੇ ਪਰੇਸ਼ਾਨੀ ਕਰਦਾ, ਤੇ ਕਿਸਾਨ ਵੀਰ ਕਈ ਵਾਰ ਆਪਣੀ ਛੋਟੀ ਕਣਕ ਨੂੰ ਇਹਨਾਂ ਡਰਦੇ ਪਾਣੀ ਲਾ ਦਿੰਦੇ ਆ। ਤਾਂ ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਜਿਹੜੀਆਂ ਮਜਬੂਰੀਆਂ ਨਹੀਂ ਹੈਗੀਆਂ ਜਿਹੜੀਆਂ ਆਪਾਂ ਵੀਡੀਓ ਦੱਸਣ ਜਾ ਰਹੇ ਹਾਂ, ਪਹਿਲੇ ਨੰਬਰ ਤੇ ਤਾਂ ਆਪਾਂ ਆਪਣੇ ਖੇਤ 'ਚ ਦੇਖਣਾ ਵੀ ਜੇਕਰ ਤੁਹਾਡੀ ਕਣਕ ਕੋਰ 20 ਕੁ ਦਿਨ ਦੇ ਲਾਗੇ ਜਾ ਚੁੱਕੀ ਆ, ਕਿਉਂਕਿ ਜਿਹੜੀ ਤੱਤਾਂ ਦੀ ਘਾਟ ਆਉਂਦੀ ਜ਼ਿਆਦਾਤਰ ਉਹ ਤੁਹਾਨੂੰ 20 ਤੋਂ ਲੈ ਕੇ 22 23 ਦਿਨ ਤੇ ਦੇਖਣ ਨੂੰ ਮਿਲੇਗੀ। ਤਾਂ ਉੱਥੇ ਨਾਈਟ੍ਰੋਜਨ ਦੀ ਘਾਟ ਵੀ ਆ ਸਕਦੀ ਜੇਕਰ ਆਪਣੇ ਖੇਤ 'ਚ ਪਰਾਲੀ ਜ਼ਿਆਦਾ ਆਪਾਂ ਵਾਹੀ ਆ। ਤੇ ਉਹਦੇ ਨਾਲ ਨਾਲ ਕਈ ਖੇਤਾਂ ਦੇ ਵਿੱਚ ਜਿਹੜੀ ਕੋਰ ਕਣਕ ਤੇ ਮੈਗਨੀਜ ਦੀ ਘਾਟ ਵੀ ਸ਼ੁਰੂ ਹੋ ਜਾਂਦੀ ਆ।
ਸਲਫਰ ਦੀ ਘਾਟ ਵੀ ਕਈ ਵਾਰ ਦੇਖਣ ਨੂੰ ਮਿਲ ਜਾਂਦੀ ਆ। ਤਾਂ ਜੇਕਰ ਤੁਹਾਨੂੰ ਲੱਗਦਾ ਵੀ ਜ਼ਿਆਦਾਤਰ ਵੈਸੇ ਕਿਸਾਨ ਭਰਾ ਜਿਹੜੀ ਮੈਗਨੀਜ ਦੀ ਘਾਟ ਦੇਖਣ ਨੂੰ ਮਿਲਦੀ, ਕਣਕ ਆਪਣੀ ਕੋਰੀ ਕਣਕ ਜਿਹੜੀ ਪੀਲੀ ਜਿਹੀ ਦਿਖਣੀ ਸ਼ੁਰੂ ਹੋ ਜਾਂਦੀ ਆ ਅਤੇ ਮੁਰਝਾਈ ਮੁਰਝਾਈ ਲੱਗਦੀ ਆ। ਕਈ ਵਾਰ ਆਪਣੀ ਕਣਕ ਕਾਲੀ ਸ਼ਾਹ ਹੁੰਦੀ ਅਤੇ ਮੁਰਝਾਈ ਲੱਗਦੀ ਹੁੰਦੀ, ਉਹ ਤਾਂ ਕਿਸਾਨ ਵੀਰ ਜਿਹੜੀ ਕਣਕ ਪਾਣੀ ਮੰਗ ਰਹੀ ਹੁੰਦੀ ਆ, ਜਾਂ ਦੁਪਹਿਰ ਵੇਲੇ ਜਿਹੜੀ ਧੁੱਪ ਜ਼ਿਆਦਾ ਤਿੱਖੀ ਲੱਗੀ ਹੋਵੇ ਤਾਂ ਉਹ ਵੀ ਜਿਹੜੇ ਪੱਤੇ ਝੁਕੇ ਜਿਹੇ ਨਜ਼ਰ ਆਉਂਦੇ ਆ। ਪਰ ਜੇਕਰ ਕੋਰ ਕਣਕ ਹੀ ਤੁਹਾਡੀ ਪੀਲੀ ਨਜ਼ਰ ਆ ਰਹੀ ਆ ਤੇ ਉਹ ਕਿਤੇ ਨਾ ਕਿਤੇ ਨਾਈਟ੍ਰੋਜਨ ਦੀ ਜਾਂ ਫਿਰ ਜਿਹੜੀ ਮੈਗਨੀਜ ਦੀ ਘਾਟ ਜਿਹੜੀ ਸ਼ੋਅ ਕਰ ਰਹੀ ਆ, ਤੇ ਉੱਥੇ ਆਪਾਂ ਨੂੰ ਜਿਹੜੇ ਕਣਕ ਨੂੰ ਪਾਣੀ ਲਾਉਣਾ ਪੈਣਾ। ਜੇਕਰ ਆਪਾਂ ਉੱਥੇ ਕਣਕ ਨੂੰ ਪਾਣੀ ਲੇਟ ਕਰਾਂਗੇ, ਇਹ ਵੈਸੇ ਜ਼ਿਆਦਾਤਰ ਹਲਕੀਆਂ, ਦਰਮਿਆਨੀਆਂ ਜਾਂ ਜਿਨ੍ਹਾਂ ਜ਼ਮੀਨਾਂ ਤੱਤਾਂ ਦੀ ਘਾਟ ਜ਼ਿਆਦਾ ਆਉਂਦੀ, ਉੱਥੇ ਚੀਜ਼ ਦੇਖਣ ਨੂੰ ਮਿਲਦੀ ਆ। ਤਾਂ ਜੇਕਰ ਉੱਥੇ ਤੁਹਾਡੀ ਕਣਕ ਆ 20-22 ਦਿਨ ਦੀ ਹੋ ਚੁੱਕੀ ਆ ਤਾਂ ਮੈਗਨੀਜ ਦੀ ਘਾਟ ਆ ਰਹੀ ਆ, ਤਾਂ ਉੱਥੇ ਕਿਸਾਨ ਭਰਾ ਤੁਸੀਂ ਸਪਰੇਅ ਕਰਨੀ, ਪਹਿਲਾਂ ਸਪਰੇਅ ਕਰ ਲਿਓ ਮੈਗਨੀਜ ਦੀ। ਉਹਦੇ ਨਾਲ ਤੁਸੀਂ ਜੇਕਰ ਤੁਹਾਨੂੰ ਲੱਗੇ ਵੀ ਯੂਰੀਆ ਦੀ ਘਾਟ ਹੈ, ਨਾਈਟ੍ਰੋਜਨ ਦੀ, ਤਾਂ ਉੱਥੇ ਤੁਸੀਂ ਜਿਹੜੀ ਯੂਰੀਆ ਵੀ ਉਹਦੇ ਨਾਲ 1 ਕਿਲੋ ਦੋਵੇਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਤਾਂ ਉੱਥੇ 200 ਲੀਟਰ ਪਾਣੀ ਦੇ ਵਿੱਚ ਤੁਸੀਂ ਸਪਰੇਅ ਕਰ ਸਕਦੇ। ਤਾਂ ਜੇਕਰ 100 ਲੀਟਰ ਪਾਣੀ ਲਾਉਣਾ ਤਾਂ ਫਿਰ ਅੱਧਾ ਕਿਲੋ ਜਿਹੜੀ ਮੈਗਨੀਜ ਪਾ ਲਿਓ, ਅੱਧਾ ਕਿਲੋ ਤੁਸੀਂ ਜਿਹੜੀ ਯੂਰੀਆ ਪਾ ਕੇ ਜਿਹੜਾ ਸਪਰੇਅ ਕਰ ਸਕਦੇ ਜੇ। ਅਤੇ ਉਸ ਤੋਂ ਬਾਅਦ ਵੀ ਪਾਣੀ ਲਾਉਣ ਤੋਂ ਬਾਅਦ ਵੀ ਕਿਸਾਨ ਭਰਾ ਜਿਹੜੀ ਇੱਕ ਜਾਂ ਦੋ ਸਪਰੇਆਂ ਮੈਗਨੀਜ ਦੀਆਂ ਜ਼ਰੂਰ ਕਰਨੀਆਂ। ਜਿਹੜੀ ਕੋਰ ਕਣਕ ਹੀ ਜਿਹੜੀ ਮੈਗਨੀਜ ਦੀ ਘਾਟ ਮੰਨਦੀ ਆ, ਤਾਂ ਉਹ ਪਾਣੀ ਲਾਉਣ ਤੋਂ ਬਾਅਦ ਵੀ ਜਿਹੜੀ ਉਹਦੇ ਵਿੱਚ ਆਵੇਗੀ। ਤਾਂ ਇਸ ਲਈ ਜਿਹੜੀ ਮੈਗਨੀਜ ਦੀਆਂ ਦੋ ਤੋਂ ਦੋ ਸਪਰੇਆਂ ਪਾਣੀ ਤੋਂ ਬਾਅਦ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਤਾਂ ਕਿ ਜਿਹੜੀ ਕਣਕ ਗਰੋਥ ਚੰਗੀ ਕਰੇ ਅਤੇ ਆਪਾਂ ਨੂੰ ਝਾੜ ਚੰਗਾ ਦੇਖਣ ਨੂੰ ਮਿਲੇ। ਅਤੇ ਜਿਹੜੇ ਕਿਸਾਨ ਵੀਰਾਂ ਦੇ ਨਦੀਨਾਂ ਦੀ ਦਿੱਕਤ ਆ ਜਾਂਦੀ ਆ, ਅਤੇ ਜੇਕਰ ਤੁਹਾਡੇ ਖੇਤ ਦੇ ਵਿੱਚ 30 ਤੋਂ 40% ਤੁਹਾਨੂੰ ਲੱਗਦਾ ਨਦੀਨ ਹੈਗੇ ਆ, ਨਦੀਨ ਕੋਈ ਵੀ ਐਸਾ ਗੁੱਲੀ ਡੰਡਾ ਹੋਵੇ, ਚੌੜੇ ਪੱਤੇ ਵਾਲਾ ਹੋਣ, ਕਿਸੇ ਪ੍ਰਕਾਰ ਦਾ ਵੀ ਨਦੀਨ ਹੋਵੇ, ਤਾਂ ਫਿਰ ਵੀ ਕਿਸਾਨ ਭਰਾ ਜਿਹੜਾ ਤੁਹਾਨੂੰ ਆ ਉਹ ਪਾਣੀ ਆ ਕੋਈ 24-25 ਦਿਨ 'ਤੇ ਲਾਉਣਾ ਪੈਣਾ ਹੀ ਆ। ਉੱਥੇ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ 28 ਤੋਂ 30 ਦਿਨ 'ਤੇ ਪਾਣੀ ਖੜੋਗੇ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਨਦੀਨ ਬਹੁਤ ਵੱਡੇ ਹੋ ਜਾਣਗੇ, ਤਾਂ ਫਿਰ ਉਹ ਜਿਹੜੇ ਕੰਟਰੋਲ ਕਰਨੇ ਬਹੁਤ ਔਖੇ ਹੋ ਜਾਣਗੇ ਅਤੇ ਉਹ ਵੀ ਜਿਹੜਾ ਸਿੱਧੇ ਦਾ ਸਿੱਧਾ ਆਪਣਾ ਕਾਫੀ ਜ਼ਿਆਦਾ ਜਿਹੜਾ ਝਾੜ ਕਣਕ ਦਾ ਘਟਾ ਦੇਣਗੇ। ਅਤੇ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਖੇਤ ਵਿੱਚ ਕਿਸੇ ਤੱਤ ਦੀ ਘਾਟ ਨਹੀਂ ਆ ਰਹੀ, ਨਾ ਤੁਹਾਨੂੰ ਕੋਈ ਨਦੀਨਾਂ ਦੀ ਦਿੱਕਤ ਆ, ਤੁਸੀਂ ਬਿਜਾਈ ਸਮੇਂ ਸਪਰੇਅ ਕੀਤੀ ਜਾਂ ਫਿਰ ਤੁਹਾਡੀ ਜ਼ਮੀਨ ਦੇ ਵਿੱਚ ਨਦੀਨ ਹੁੰਦੇ ਹੀ ਨਹੀਂ, ਤਾਂ ਉੱਥੇ ਕਿਸਾਨ ਭਰਾ ਤੁਸੀਂ ਜਿਹੜਾ ਪਾਣੀ ਆ, ਜੇਕਰ ਤਾਂ ਮੀਂਹ ਵਗੈਰਾ ਦੀ ਦਿੱਕਤ ਨਹੀਂ ਆਉਂਦੀ, ਤਾਂ ਉੱਥੇ ਜੇਕਰ ਮੌਸਮ ਸਾਫ਼ ਆ, ਤਾਂ ਫਿਰ ਕਿਸਾਨ ਭਰਾ ਜਿਹੜਾ ਪਾਣੀ ਉਹ ਘੱਟੋ ਘੱਟ ਤੁਸੀਂ ਜਿਹੜਾ 30 ਦਿਨ 'ਤੇ ਜ਼ਰੂਰ ਲਿਜਾਓ। ਜੇਕਰ 30 ਤੋਂ ਪਲੱਸ ਲਿਜਾ ਸਕਦੇ ਤਾਂ ਉਹ ਵੀ ਲਿਜਾ ਸਕਦੇ। ਜੇਕਰ ਤੁਹਾਨੂੰ ਲੱਗਦਾ ਵੀ ਅਜੇ ਕਣਕ ਪਾਣੀ ਨਹੀਂ ਮੰਗ ਰਹੀ, ਨਾ ਤੱਤਾਂ ਦੀ ਘਾਟ ਆ, ਨਾ ਤੁਹਾਨੂੰ ਨਦੀਨਾਂ ਦਾ ਕੋਈ ਹੱਲ ਕਰਨ ਦੀ ਜ਼ਰੂਰਤ ਆ, ਤਾਂ ਉੱਥੇ ਜਿਹੜਾ ਤੁਸੀਂ ਇਹ ਨਾ ਦੇਖੋ ਅਸੀਂ ਅਵਕੀਰਾ ਕੀਤੀ, ਫਿਗੋ ਕੀਤੀ ਜਾਂ ਮੋਮੀ ਜੀ ਕੀਤੀ ਆ, ਫਿਰ ਉੱਥੇ ਜਿਹੜਾ ਪਾਣੀ ਤੁਸੀਂ ਇਸ ਤਰੀਕੇ ਨਾਲ ਜਿਹੜਾ ਵਧਾ ਕੇ ਲਾ ਸਕਦੇ ਜੇ, ਚੜ੍ਹਾ ਕੇ ਲਾਓ, ਤਾਂ ਉਹ ਕਣਕ ਤੁਸੀਂ ਉਸ ਕਣਕ ਤੋਂ ਜਿਹੜਾ ਰਿਕਾਰਡ ਝਾੜ ਲੈ ਸਕਦੇ ਜੀ।
ਤਾਂ ਜੇਕਰ ਆਪਾਂ ਪਾਣੀ ਛੋਟੀ ਕਣਕ ਨੂੰ ਲਾਉਣੇ ਜਿੱਥੇ ਆਪਣੀ ਮਜਬੂਰੀ ਨਹੀਂ ਹੈਗੀ, ਤਾਂ ਫਿਰ ਆਪਾਂ ਨੂੰ ਜਿਹੜੀ ਕਿਤੇ ਨਾ ਕਿਤੇ ਦਿੱਕਤ ਆਉਂਦੀ, ਕਣਕ ਦੱਬਦੀ ਆ। ਜਿਹੜੀ ਆਪਾਂ 22 ਜਾਂ 24 ਦਿਨ 'ਤੇ ਪਾਣੀ ਲਾਉਣੇ, ਉਹ ਕਣਕ ਦੱਬਦੀ ਦੱਬਦੀ ਆ। ਤਾਂ ਕਈ ਕਿਸਾਨ ਵੀਰਾਂ ਦੀ ਮਜਬੂਰੀ ਹੁੰਦੀ, ਚਲੋ ਉਹਨਾਂ ਦਾ ਪਾਣੀ ਲਾਉਣਾ ਮਜਬੂਰੀ, ਜਿੱਥੇ ਨਦੀਨ ਹੋ ਗਏ ਆਪਾਂ ਨੂੰ ਕੰਟਰੋਲ ਕਰਨ ਵਾਸਤੇ ਪਾਣੀ ਪਹਿਲਾਂ ਲਾਉਣਾ ਪੈਣਾ। ਪਰ ਜਿੱਥੇ ਨਹੀਂ ਮਜਬੂਰੀ ਹੈਗੀ ਜਾਂ ਆਪਣੀ ਕਿਸੇ ਤੱਤ ਦੀ ਘਾਟ ਨਹੀਂ ਆ ਰਹੀ, ਤਾਂ ਉੱਥੇ ਕਿਸਾਨ ਵੀਰ ਜਿਹੜਾ ਪਾਣੀ ਆ ਉਹ ਘੱਟੋ ਘੱਟ 28 ਦਿਨ 'ਤੇ ਜ਼ਰੂਰ ਜਾਓ। ਇਸ ਤੋਂ ਵੱਧ ਜਿਹੜਾ ਟਾਈਮ ਟਪਾ ਸਕਦੇ ਜੇ ਤਾਂ ਜ਼ਰੂਰ ਚੜ੍ਹਾ ਕੇ ਪਾਣੀ ਲਾਓ, ਤਾਂ ਤੁਹਾਨੂੰ ਯਕੀਨਨ ਹੀ ਕਣਕ ਦੀ ਜਿਹੜੀ ਗਰੋਥ ਆ, ਫੋਟ ਕਣਕ ਦੀ, ਉਹ ਬਹੁਤ ਹੀ ਚੰਗੀ ਅਤੇ ਸ਼ਾਨਦਾਰ ਦੇਖਣ ਨੂੰ ਮਿਲੇਗੀ। ਸੋ ਹੋਰ ਕੋਈ ਗੱਲ ਕਿਸਾਨ ਭਰਾ ਜੇਕਰ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।